ਜੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ ਜੀ, ਕਿਵੇਂ ਹੋ ਸਾਰੇ? ਠੀਕ ਠਾਕ, ਤੰਦਰੁਸਤ? ਤੇ ਲਓ ਜੀ, ਸ਼ਾਮ ਦਾ ਟਾਈਮ ਹੋ ਗਿਆ, ਤਕਰੀਬਨ ਸੱਤ ਵੱਜ ਗਏ। ਆਪਾਂ ਹੁਣ ਆਏ ਸੀਗੇ ਕਿਚਨ ਦੇ ਵਿੱਚ, ਮੈਂ ਬਹੁਤ ਲੇਟ ਹੋ ਗਈ ਸੱਚੀ। ਤੇ ਕੁਛ ਉਧਰ ਕਸਟਮਰ ਸੀ। ਗੁੜੀਆ ਦਾ ਸੂਟ ਨਾ ਮੈਂ ਸੁਬਾਹ ਦੀ ਲਾਈਨਿੰਗ ਲਗਾਉਣ ਲੱਗੀ ਹੋਈ ਹੈ ਨਾ, ਇਹਨਾਂ ਨਾਲੇ ਕੰਮ ਵੀ ਨਹੀਂ ਹੈਗਾ ਸੀ, ਮੈਨੂੰ ਸ਼ਾਮ ਹੋ ਗਈ ਹੈ ਨਾ। ਤੇ ਕਦੇ ਉੱਧਰ ਭੈਣ ਆ ਗਈਆਂ, ਬੱਚਿਆਂ ਨੂੰ ਚਾਹ ਪਾਣੀ ਕਰਕੇ ਦਿੱਤਾ, ਆਪ ਚਾਹ ਪਾਣੀ ਪੀਣ ਲੱਗ ਗਈ ਹੈ ਨਾ। ਅਤੇ ਚਲੋ ਬਾਹਰ ਦੀ ਵਰਕਾਂ ਕੋਲ ਖੜ੍ਹ ਗਈ ਦੋ ਮਿੰਟ, ਬਸ ਉੱਧਰ ਗੱਲਾਂ ਬਾਤਾਂ ਕਰਨ ਲੱਗ ਗਏ। ਅਤੇ ਦਿਨ ਇੰਨਾ ਸਾਰਾ ਹੋਇਆ ਪਿਆ, ਜਾਣੀ ਚਿਪੜਾ ਜਿਹਾ ਪਿਆ ਗਾ। ਅਤੇ ਬਸ ਆਪਾਂ ਲੱਗਿਆਂਗੇ ਸਬਜ਼ੀ ਬਣਾਉਣ, ਅਤੇ ਮੈਂ ਬਣਾਉਂਗੀ ਸਬਜ਼ੀ ਹੈ ਨਾ ਪਕੌੜਿਆਂ ਦੀ। ਪਕੌੜੇ ਆਪਾਂ ਬਣਾਵਾਂਗੇ ਘਰੇ ਆਪ ਹੀ, ਰੈਡੀਮੇਡ ਪਕੌੜੇ ਅਸੀਂ ਬਹੁਤ ਘੱਟ ਬਣਾਉਂਦੇ ਹਾਂ। ਵੈਸੇ ਤਾਂ ਮੈਂ ਕਾਲੇ ਚਨੇ ਨੇ ਜਿਹੜੇ ਭਿਉਂ ਰੱਖੇ ਸੀ, ਪਰ ਇਹਨਾਂ ਦੇ ਪਾਪਾ ਦਾ ਫੋਨ ਆਇਆ, ਕਹਿੰਦੇ ਵੀ ਹੈ ਨਾ ਪਕੌੜੇ ਬਣਾ ਲਓ। ਮੈਂ ਕਿਹਾ ਚਲੋ ਚਨੇ ਤਾਂ ਸੁਬਾਹ ਬਣ ਜਾਣਗੇ ਹੈ ਨਾ, ਅਤੇ ਕਿਹੜਾ ਖਰਾਬ ਹੁੰਦੇ ਆ। ਅਤੇ ਆਪਾਂ ਮੈਂ ਕਿਹਾ ਚਲੋ ਪਕੌੜੇ ਬਣਾ ਲੈਂਦੇ ਹਾਂ। ਮੈਂ ਕਿਹਾ, ਕਹਿੰਦੇ ਰੋਟੀ ਨਹੀਂ ਖਾਣੀ ਨਹੀਂ ਤਾਂ ਮੈਂ ਜੇ ਪਕੌੜੇ ਨਾ ਬਣਾਏ। ਅੱਜ ਉਹਨਾਂ ਦੀ ਡਿਮਾਂਡ 'ਤੇ ਬਣਾਵਾਂਗੇ ਆਪਾਂ ਪਕੌੜੇ। ਅਤੇ ਬੱਚੇ ਕਰ ਰਹੇ ਨੇ ਆਪਣੀ ਪੜ੍ਹਾਈ, ਮੈਂ ਤੁਹਾਨੂੰ ਦਿਖਾਉਣੀ ਹੈਗੀ। ਅਤੇ ਨੂਰ ਦੇ ਨਾ ਰੋ ਕੇ ਹਟ ਗਿਆ ਸੱਚੀ। ਪਹਿਲਾਂ ਮੈਂ ਨਾ ਦੋ ਵਾਰੀ ਇਸ ਵੀਡੀਓ ਦਾ ਵਾਇਸ ਓਵਰ ਕੀਤਾ ਹੈ ਨਾ, ਦੁਬਾਰੇ ਬਣਾਈ ਹੈਗੀ। ਨੂਰ ਦਾ ਨਾ ਰੋ ਰੋ ਕੇ ਬੁਰਾ ਹਾਲ ਹੋਇਆ ਪਿਆ, ਪਤਾ ਨਹੀਂ ਕੀ ਹੋਇਆ ਪਿਆ ਇਹਨੂੰ। ਅਤੇ ਆਹ ਦੇਖੋ, ਇਹ ਹੁਣ ਲੱਗੀ ਆ ਵੱਡੀ ਬੇਟੀ ਕੋਲ ਬੈਠ ਕੇ ਪੜ੍ਹਨ। ਅਤੇ ਸੂਟ ਮੇਰਾ ਕੱਟ ਕੇ ਇੱਥੇ ਰੱਖਿਆ ਪਿਆ, ਮੈਂ ਦੇਖਦੀ ਹਾਂ। ਬਸ ਹੁਣ ਕਿਚਨ ਦਾ ਕੰਮ ਖਤਮ ਕਰ ਲਈਏ, ਫਿਰ ਆਪਾਂ ਸੂਟ ਆ ਜਿਹੜਾ ਲੱਗਾਂਗੇ ਸਟਿਚ ਕਰਨ। ਅਤੇ ਬਾਕੀ ਕੱਪੜੇ ਅੱਜ ਮੈਂ ਨਹੀਂ ਧੋਤੇ ਸੀਗੇ, ਕੱਪੜੇ ਕੱਲ੍ਹ ਨੂੰ ਦੇਖਾਂਗੇ ਸੁਬਾਹ। ਅਤੇ ਬਸ ਮੈਰਿਜ 'ਚ ਵੀ ਸਾਡੇ ਇੱਕ ਜਾਂ ਦੋ ਦਿਨ ਰਹਿ ਗਏ, ਅਤੇ ਫਿਰ ਮੈਰਿਜ 'ਚ ਉੱਧਰ ਜਾਣਾ ਪਊਗਾ, ਪਿੰਡ 'ਚ ਨੇਗੇ ਚਾਚੇ ਉਹਨਾਂ ਦੀ ਗੁੜੀਆ ਦੀ ਮੈਰਿਜ ਆ। ਅਤੇ ਚਲੋ ਜੀ, ਆਪਾਂ ਬਣਾਉਂਦੇ ਹਾਂ ਪਕੌੜੇ, ਅਤੇ ਨਾਲੇ ਤੁਹਾਡੇ ਨਾਲ ਜਿਹੜੇ ਪਕੌੜੇ ਬਣਾਉਣ ਦੀ ਆ ਨਾ ਰੈਸਿਪੀ ਆ, ਤਕਨੀਕ ਆ, ਅਸੀਂ ਕਿਵੇਂ ਬਣਾਉਂਦੇ ਆ, ਅਤੇ ਉਹ ਤੁਹਾਡੇ ਨਾਲ ਸ਼ੇਅਰ ਕਰੂੰਗੀ ਮੈਂ। ਅਤੇ ਕੀ ਹੋ ਗਿਆ?
ਮੈਨੂੰ ਲੱਗਿਆ ਬਣ ਗਿਆ, ਮੈਂ ਉਹ ਬਣਾਉਣਾ ਸੀ ਤੁਹਾਡੇ ਵਾਸਤੇ।
ਅੱਛਾ, ਅਤੇ ਪਕੌੜੇ ਬਣਾਉਣ ਦਾ ਤਰੀਕਾ ਜਿਹੜਾ ਸ਼ੇਅਰ ਕਰੂੰਗੀ ਹੈ ਨਾ ਵੀ ਕਿਵੇਂ ਬਣਦਾ। ਵੀਡੀਓ ਨੂੰ ਪਲੀਜ਼ ਫੁੱਲ ਵਾਚ ਕਰਿਓ ਅਤੇ ਅੱਗੇ ਵੀ ਹੈ ਨਾ ਫਰੈਂਡ ਸਰਕਲ 'ਚ ਸ਼ੇਅਰ ਕਰਿਓ ਹੈ ਨਾ। ਅਤੇ ਕਈ ਵਾਰੀ ਮੇਰੀ ਭੈਣ ਨੂੰ ਹੈ ਨਾ ਇੱਦਾਂ ਦਾ ਜਿਹੜਾ ਤਰੀਕਾ ਬਣਾਉਣ ਦਾ ਹੈ ਨਾ ਅਤੇ ਵਧੀਆ ਲੱਗਦਾ, ਅਗਲਾ ਬਣਾ ਲੈਂਦਾ ਹੈ ਨਾ। ਅਤੇ ਪਹਿਲੀ ਗੱਲ ਹੈ ਨਾ, ਇਹ ਆਪਣੇ ਅੱਖੀਂ ਤਿਆਰ ਹੋਏ ਹੋਣਗੇ ਹੈ ਨਾ। ਜਦੋਂ ਆਪਾਂ ਬਾਜ਼ਾਰੋਂ ਲੈ ਕੇ ਆਉਂਦੇ ਹਾਂ, ਆਪਾਂ ਨੂੰ ਕੋਈ ਪਤਾ ਨਹੀਂ ਵੀ ਕਿੱਦਾਂ ਦੇ ਤੇਲ 'ਚ ਹੈ ਨਾ ਜਾਂ ਕਿਵੇਂ ਬਣਾਉਂਦੇ ਨੇ ਹੈ ਨਾ, ਕਿੱਦਾਂ ਦਾ ਉਹ ਬੇਸਣ ਵਗੈਰਾ, ਕਿੱਦਾਂ ਦਾ ਕੁਛ ਲਗਾਉਂਦੇ ਆ। ਆਪਾਂ ਵਧੀਆ ਇਹ ਪਕੌੜੇ ਆਪ ਘਰੇ ਤਿਆਰ ਕਰ ਸਕਦੇ ਹਾਂ ਹੈ ਨਾ। ਅਤੇ ਜਿਹੜੇ ਜੀ ਵੀਡੀਓ ਨੂੰ ਆਪਣੀ ਨੂੰ ਹੈ ਨਾ ਫਸਟ ਟਾਈਮ ਦੇਖ ਰਹੇ ਨੇ, ਨਿਊ ਆਏ ਨੇ ਆਪਣੇ ਚੈਨਲ 'ਤੇ, ਅਤੇ ਚੈਨਲ ਨੂੰ ਜੀ ਸਬਸਕ੍ਰਾਈਬ ਕਰ ਲਿਓ, ਲਾਈਕ, ਸ਼ੇਅਰ ਅਤੇ ਇੱਕ ਕਮੈਂਟ ਕਰਕੇ ਵੀ ਜਾਇਓ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ, ਤਾਂ ਕਿ ਹੈ ਨਾ ਅੱਗੇ ਵੀ ਥੋੜ੍ਹਾ ਜਿਹਾ ਆਪਾਂ ਨੂੰ ਹੈ ਨਾ ਉਤਸ਼ਾਹ ਜਿਹਾ ਮਿਲਦਾ ਵੀ ਆਪਾਂ ਹੋਰ ਵਧੀਆ ਵਧੀਆ ਵੀਡੀਓ ਜਿਹੜੀ ਆਪਾਂ ਬਣਾ ਸਕੀਏ। ਅਤੇ ਚਲੋ ਜੀ, ਆਪਾਂ ਬਣਾਉਂਦੇ ਹਾਂ ਪਕੌੜੇ ਅਤੇ ਬਣੇ ਆਪਣੇ ਬਲੌਗ ਦੇ ਵਿੱਚ, ਨਾਲੇ ਤੁਸੀਂ ਵੀ ਦੇਖੋ ਵੀ ਆਪਾਂ ਹੈ ਨਾ ਕਿਵੇਂ ਬਣਾਉਂਦੇ ਆਗੇ, ਅਤੇ ਟਰਾਈ ਵੀ ਜ਼ਰੂਰ ਕਰਿਓ ਹੈ ਨਾ। ਜਿਹੜੇ ਮੇਰੇ ਭੈਣਾਂ ਨੇ ਕਦੇ ਨਹੀਂ ਹੈ ਨਾ ਬਣਾਏ ਹੈਗੇ, ਜ਼ਰੂਰ ਕੋਸ਼ਿਸ਼ ਕਰਿਓ ਬਣਾਉਣ ਦੀ। ਅਤੇ ਬੇਸਣ ਜੀ ਮੈਂ ਲੈ ਲਿਆ ਹੈ ਨਾ, ਆਹ ਦੇਖੋ, ਬੇਸਣ ਮੈਂ ਲੈ ਲਿਆ। ਹੁਣ ਆਪਾਂ ਟਰਾਈਪੋਡ ਤੇ ਚੜ੍ਹਦੇ ਹਾਂ ਫੋਨ, ਫਿਰ ਤੁਹਾਨੂੰ ਦਿਖਾਉਂਦੀ ਹੈਗੀ। ਲਓ ਜੀ, ਆਪਾਂ ਲੈ ਰਿੰਗ ਲਾਈਟ ਬੇਟੇ ਤੋਂ ਲੈ ਕੇ। ਮੈਂ ਕਿਹਾ ਹਨੇਰਾ ਬਹੁਤ ਹੁੰਦਾ ਸੀਗਾ, ਇਹਦੇ ਕੋਲੇ ਹੈਗੀ ਆ।
ਚਾਰਜ
ਚਾਰਜਰ ਕਿਹੜਾ ਲੱਗੂ ਇਹ ਤੇ?
ਸਿੰਪਲ।
ਹੈ ਇੱਧਰ, ਹਾਂ ਇੱਧਰ ਲਾ ਦੇ ਬਸ।
ਇੱਧਰ ਲਾ ਲਓ ਜੀ।
ਮੈਂ ਆਹ ਚੀਜ਼ ਤੇ ਮੈਨੂੰ ਚਾਹੀਦੀ ਆ। ਚਾਰਜਰ ਲੈ ਕੇ ਆਈ ਮਿੱਤੂ ਤੇਰੇ ਪਾਪਾ ਫੋਨ ਦਾ। ਲਓ ਜੀ, ਆਪਾਂ ਰਿੰਗ ਲਾਈਟ ਜਾਂਦੇ ਆ, ਤੁਹਾਨੂੰ ਰਿੰਗ ਲਾਈਟ ਨਾਲ ਵੀਡੀਓ ਬਣਾਵਾਂਗੇ। ਫਿਰ ਮੈਂ ਵੀ ਕਰੂੰਗੀ ਆਰਡਰ, ਕਿਵੇਂ ਦੀ ਬਣਦੀ ਆ, ਮੰਗਵਾਉਂਗੀ ਮੈਂ ਵੀ ਫਿਰ। ਇਹਦੇ ਕੋਲੇ ਹੈਗੀ ਸੀਗੀ, ਇਹ ਤੋਂ ਲੈ ਕੇ ਆਂਦੀ।
ਫੋਨ ਚਾਰਜਰ ਸਾਡਾ।
ਨਹੀਂ ਲਾ ਰੱਖਿਆਗਾ, ਅੰਦਰ ਪਿਆ ਹੁਣ।
ਪਾਪਾ ਫੋਨ ਚਾਰਜ ਉਹ ਪਿਆ।
ਉਹਦੇ
ਉਹਦਾ ਡਾਕਟਰ ਜਾ ਲਿਆ।
ਇੰਨਾ ਹੀ ਧਿਆਨ ਹੁੰਦਾ ਵੀ ਤੇ ਇੱਧਰ ਨੂੰ ਚਾਹ ਹੋਏ ਹੋ ਜਾਂਦਾ ਹੈ।
ਨੀਵੀਂ ਵੀ ਹੋਈ ਤੇ ਉੱਚੀ ਵੀ ਹੋ ਜੂਗੀ।
ਅੱਛਾ ਚਲ, ਕਿਰਾ ਕਿਰਾ ਸੈਲਫ ਹੀ ਚਾਹੀਦਾ ਬਸ ਮੈਨੂੰ ਇਹ।
ਬਹੁਤ ਖਾਂਦੀ।
ਹਾਂ, ਬੜਾ ਉਧਰ ਨਾ ਲੈ ਕੇ ਜਾ ਪੁੱਤ।
ਠੀਕ ਹੈ, ਮੈਂ ਤੇਲ ਪਾ ਦਾਂ।
ਆ ਲਿਆ ਜੀ ਆਪਾਂ ਨੇ ਬੇਸਣ। ਬੇਸਣ ਤੁਸੀਂ ਹੈ ਨਾ ਆਪਦੇ ਅਕੋਰਡਿੰਗ ਲੈ ਲਿਓ ਹਨਾ ਵੀ ਕਿੰਨਾ ਕੁ ਤੁਸੀਂ ਲੈਣਾ ਹੈ। ਮੇਰੇ ਕੋਲ ਛਾਣਿਆ ਹੋਇਆ ਬੇਸਣ ਹੈਗਾ ਤੇ ਬਸ ਮੈਂ ਆਪਦੇ ਅੰਦਾਜ਼ੇ ਜਿਹੇ ਨਾਲ ਪਾਉਂਗੀ ਵੀ ਆਪਾਂ ਨੇ ਕਿੰਨੇ ਕਿਹੜੇ ਪਕੌੜੇ ਨੇ ਹਨਾ ਬਣਾਉਣੇ ਨੇ। ਥੋੜ੍ਹੀ ਕੁਆਂਟਿਟੀ 'ਚ ਆਪਾਂ ਲੈ ਸਕਦੇ ਹਾਂ ਨਾ। ਇਹ ਤਾਂ ਜਦੋਂ ਆਪਾਂ ਬਣਾਉਂਦੇ ਆ ਤਾਂ ਨਾ ਬਹੁਤ ਸਾਰੇ, ਤਕਰੀਬਨ ਇਹ ਮੇਰੇ ਕੋਲ ਇੱਕ ਕੌਲੀ ਆਗਾ ਬੇਸਣ ਦੀ।
ਹੁਣ ਤਾਂ
ਹੋਰ ਪਾਵਾਂ?
ਅੱਗੇ ਅਲੱਗ ਕੱਢਣਾ ਸੀ ਅਗਲਾ ਕੁਛ ਬਣਾਵਾ ਸਪੈਸ਼ਲੀ।
ਕੀ ਬਣਾਉਂਗੇ ਇਹਦਾ? ਲਓ ਜੀ, ਬੇਸਣ ਆਪਾਂ ਨੇ ਲੈ ਲਿਆ ਗਾ ਥੋੜ੍ਹਾ ਜਿਹਾ।
ਕਿੰਨੇ ਕੁ?
ਲਓ ਜੀ, ਆਪਾਂ ਬੇਸਣ ਆਪਾਂ ਨੇ ਲੈ ਲਿਆ ਗਾ ਤੇ ਹੁਣ ਇਹਦੇ ਵਿੱਚ ਪਾਵਾਂਗੇ ਆਪਾਂ ਜੀਰਾ। ਇਹਦੇ ਵਿੱਚ ਆਪਾਂ ਜੀਰਾ ਪਾ ਦਾਂਗੇ, ਆਹ ਕੌਲੀ 'ਚ ਪਾ ਦਾਂਗੇ ਥੋੜ੍ਹਾ ਜਿਹਾ, ਤੇ ਥੋੜ੍ਹਾ ਜਿਹਾ ਆਪਾਂ ਇਹਦੇ ਵਿੱਚ ਪਾਵਾਂਗੇ ਮਨ ਨਮਕ। ਹੁਣ ਆਪਾਂ ਥੋੜ੍ਹਾ ਜਿਹਾ ਇਹਦੇ ਵਿੱਚ ਪਾਵਾਂਗੇ ਮੋਣ ਹਨਾ। ਮੋਣ ਤੁਸੀਂ ਦੇਸੀ ਘਿਓ ਜਾਂ ਫਿਰ ਹਨਾ ਸਰ੍ਹੋਂ ਦੇ ਤੇਲ ਦੀ ਪਾ ਸਕਦੇ ਹਾਂ। ਆਪਾਂ ਸਰ੍ਹੋਂ ਦਾ ਤੇਲ ਹੀ ਆ ਜਿਹੜਾ ਪਾਵਾਂਗੇ ਇੱਥੇ। ਐਨ ਚੰਗੀ ਤਰ੍ਹਾਂ ਨਮਕ ਐਨ ਚੰਗੀ ਤਰ੍ਹਾਂ ਵਿੱਚ ਆਪਾਂ ਮਿਕਸ ਕਰ ਲਾਂਗੇ ਥੋੜ੍ਹੀ। ਆ ਲਿਆ ਜੀ ਆਪਾਂ ਨੇ ਸਰ੍ਹੋਂ ਦਾ ਤੇਲ। ਸਰ੍ਹੋਂ ਦਾ ਤੇਲ ਆਪਾਂ ਨੇ ਥੋੜ੍ਹਾ ਜਿਹਾ ਪਾਉਣਾ ਤਾਂ ਕਿ ਇਹਨੂੰ ਨਾ ਮੋਣ ਆ ਜਾਵੇ। ਐਨ ਚੰਗੀ ਤਰ੍ਹਾਂ ਜਿਹੜਾ ਸਰ੍ਹੋਂ ਦਾ ਤੇਲ ਆਪਾਂ ਨੇ ਵਿੱਚ ਐਨ ਚੰਗੀ ਤਰ੍ਹਾਂ ਮਿਕਸ ਜਿਹੜਾ ਬੇਸਣ ਦੇ ਵਿੱਚ ਕਰ ਦਾਂਗੇ ਆਪਾਂ ਇਹਨੂੰ।
ਲਓ ਜੀ, ਮੌਣ ਆ ਜਿਹੜੀ ਐਨ ਚੰਗੀ ਤਰ੍ਹਾਂ ਇਹਦੇ ਵਿੱਚ ਅਣੀ ਬੇਸਣ ਦੇ ਵਿੱਚ ਐਨ ਚੰਗੀ ਤਰ੍ਹਾਂ ਮਿਕਸ ਹੋ ਗਈ ਹੈ। ਹੁਣ ਆਪਾਂ ਇਹਦਾ ਜਿਹੜਾ ਆਟਾ ਗਾ ਉਹ ਗੁੰਨ ਲਾਂਗੇ। ਆਟਾ ਤੁਸੀਂ ਹੈ ਨਾ ਜਾਣੀ ਕਿ ਸਖਤ ਗੁੰਨਣਾ ਨਾ, ਢਿੱਲਾ ਜਿਹਾ ਆਟਾ ਜਿਹੜਾ ਨਹੀਂ ਗੁੰਨਣਾ ਹੈਗਾ ਇਹਦਾ। ਮੈਂ ਨੋਰਮਲ ਜਿਹਾ ਜਿਹੜਾ ਗਰਮ ਪਾਣੀ ਆ ਉਹ ਕਰ ਲਿਆ ਹੈਗਾ। ਜਿਹੜਾ ਆਪਾਂ ਆਟਾ ਗੁੰਨਾਂਗੇ ਥੋੜ੍ਹਾ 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 ਪਾਣੀ ਪਾ ਕੇ ਐਨ ਜਿਹੜਾ ਆਪਾਂ ਆਟਾ ਇਹਦਾ ਗੁੰਨਾਂਗੇ, ਬੜਾ ਜ਼ਿਆਦਾ ਪਾਣੀ ਨਹੀਂ ਪਾਉਣਾ ਹੈਗਾ ਤਾਂ ਕਿ ਜਿਹੜਾ ਆਪਣਾ ਆਟਾ ਕਿਤੇ ਪਤਲਾ ਨਾ ਹੋ ਜਾਵੇ। ਲਓ ਜੀ, ਆਟਾ ਜਿਹੜਾ ਆਪਾਂ ਗੁੰਨ ਲਿਆ ਚੰਗੀ ਤਰ੍ਹਾਂ, ਆਪਾਂ ਨੇ ਇਹਨੂੰ ਮੁੱਕੀ ਦੇ ਦੇਣੀ ਆ। ਤੁਸੀਂ ਸਖਤ ਜਿਹੜਾ ਇਹ ਆਟਾ ਗੁੰਨਣਾ ਗਾ, ਢਿੱਲਾ ਨਹੀਂ ਗੁੰਨਣਾ ਹੈਗਾ ਆਟਾ। ਐਨ ਇਹਨੂੰ ਮੁੱਕੀ ਦੇ ਕੇ ਬਿਲਕੁਲ ਇੱਕਸਾਰ ਕਰ ਲੈਣਾ ਹੈ ਨਾ। ਬਸ ਇੱਦਾਂ ਆਪਾਂ ਜਿਹੜੇ ਸਾਰੇ ਪਕੌੜੇ ਆਪਾਂ ਇਹਦੇ ਵੱਟ ਕੇ ਤਿਆਰ ਕਰ ਲਾਂਗੇ। ਹਾਂਜੀ,
ਸਰਪ੍ਰਾਈਜ਼ ਹੈ ਚਲੋ ਅੰਦਰ। ਸਬਜ਼ੀ ਬਣਾਉਣੀ ਆਲੂਆਂ ਦੀ।
ਪੌੜੀ।
ਨਹੀਂ।
ਲਓ ਜੀ, ਪਕੌੜੇ ਆਪਾਂ ਨੇ ਬਣਾ ਲਏ ਨੇ ਕਿ ਇੱਦਾਂ ਦੇ ਜਿਹੜੇ ਆਪਣੇ ਪਕੌੜੇ ਨੇ ਸਾਰੇ ਆਪਾਂ ਨੇ ਤਿਆਰ ਕਰ ਲਏ ਨੇ, ਵੱਟ ਲਏ ਨੇ, ਮੋਟੇ ਪਤਲੇ ਹੈ ਨਾ, ਜਿੱਦਾਂ ਦਾ ਵੀ ਤੁਸੀਂ ਸਾਈਜ਼ ਰੱਖਣਾ ਚਾਹੁੰਦੇ ਹੋ ਤੁਹਾਡੀ ਮਰਜ਼ੀ ਆ ਹੈ ਨਾ। ਤੇ ਹੁਣ ਆਪਾਂ ਇਹਨਾਂ ਨੂੰ ਤੇਲ 'ਚ ਕਰ ਦਿਆਂਗੇ ਫਰਾਈ। ਤੇਲ ਮੈਂ ਰੱਖਿਆ ਹੋਇਆ ਹੈਗਾ ਗਰਮ, ਤੇ ਬੱਚਿਆਂ ਦੇ ਲਈ ਹੈ ਨਾ ਆਲੂਆਂ ਦੇ ਬਣਾਏ ਸੀਗੇ ਥੋੜ੍ਹੇ ਜਿਹੇ ਪਕੌੜੇ, ਬਸ ਉਹੀ ਆਪਾਂ ਤੇਲ ਰੱਖਿਆ ਹੈਗਾ ਤੇ ਬਸ ਉਹਦੇ ਵਿੱਚ ਹੀ ਆਪਾਂ ਇਹਨਾਂ ਨੂੰ ਤਲ ਦੇਵਾਂਗੇ ਹੈ ਨਾ। ਤੇ ਤੇਲ ਆਪਣਾ ਗਰਮ ਹੈਗਾ ਤੇ ਆਪਾਂ ਉਹਦੇ ਵਿੱਚ ਇਹਨਾਂ ਨੂੰ ਤਲ ਦਿਆਂਗੇ। ਤੇ ਬਸ ਤੁਹਾਡੀ ਮਰਜ਼ੀ ਆ, ਤੁਸੀਂ ਹੈ ਨਾ ਥੋੜ੍ਹੇ ਥੋੜ੍ਹੇ ਪਾ ਕੇ ਹੈ ਨਾ, ਜਿੰਨਾ ਦੇ ਵੀ ਤੁਹਾਡੇ ਕੋਲ ਕੜਾਹੀ 'ਚ ਜਿੰਨਾ ਕੁ ਤੇਲ ਪਾਇਆ ਹੋਇਆ ਹੈਗਾ ਉਹ ਤੁਸੀਂ ਬਸ ਪਾ ਕੇ ਇਹਨਾਂ ਨੂੰ ਤਿਆਰ ਕਰ ਲਿਓ।
ਲਓ ਜੀ, ਪਕੌੜੇ ਆਪਣੇ ਬਣ ਕੇ ਹੋ ਚੁੱਕੇ ਨੇ ਤਿਆਰ, ਹਨਾ। ਬਹੁਤ ਹੀ ਸੌਖੇ ਜਿਹੇ ਤਰੀਕੇ ਨਾਲ ਆਪਾਂ ਨੇ ਘਰ ਵਿੱਚ ਹੀ, ਹਨਾ, ਜਿਹੜੇ ਪਕੌੜੇ ਨੇ ਬਣਾ ਲਏ ਨੇ। ਕਈ ਵਾਰੀ ਆਪਣਾ ਤੋਂ ਬਾਜ਼ਾਰ ਨਹੀਂ ਜਾਇਆ ਜਾਂਦਾ ਜਾਂ ਆਪਾਂ ਨਹੀਂ ਮੰਗਵਾ ਸਕਦੇ, ਤਾਂ ਆਪਾਂ ਘਰੀ ਬੇਸਣ ਨਾਲ, ਹਨਾ, ਪਕੌੜੇ ਬਹੁਤ ਹੀ ਸੌਖੇ ਜਿਹੇ ਤਰੀਕੇ ਨਾਲ ਤਿਆਰ ਕਰ ਸਕਦੇ ਹਾਂ। ਆਪਾਂ ਇਹਨੂੰ ਯਾਨੀ ਕਿ ਦੋ ਤਿੰਨ ਵਾਰਾਂ ਦੇ ਜਿਹੜੀ ਸਬਜ਼ੀ ਦੇ ਪਕੌੜੇ ਆਪਾਂ, ਹਨਾ, ਬੰਦ ਢੱਕਣ ਵਾਲੇ ਡੱਬੇ ਦੇ ਵਿੱਚ ਵੀ ਤਿਆਰ ਕਰਕੇ ਰੱਖ ਸਕਦੇ ਹਾਂ, ਹਨਾ, ਤਾਂ ਕਿ ਸਟੋਰ ਕਰਕੇ ਰੱਖ ਸਕਦੇ ਹਾਂ ਆਪਾਂ ਇਹਨਾਂ ਨੂੰ, ਵੀ ਆਪਾਂ ਜਿਹੜੀ ਚੱਕ ਕੇ ਆਪਦੀ ਜਿਹੜੀ ਸਬਜ਼ੀ ਆਪਾਂ ਬਣਾ ਲਈਏ। ਤੇ ਲਓ ਜੀ, ਪਕੌੜੇ ਆਪਣੇ ਬਣ ਗਏ, ਆਪਾਂ ਹੁਣ ਬਣਾਉਂਦੇ ਆਂਗੇ ਇਹ ਸਬਜ਼ੀ। ਤੇ ਮੈਨੂੰ ਕਮੈਂਟ ਕਰਕੇ ਦੱਸਿਓ, ਹਨਾ, ਤੁਹਾਨੂੰ ਜਿਹੜਾ ਮੇਰਾ ਇਹ ਤਰੀਕਾ ਪਕੌੜੇ ਬਣਾਉਣ ਦਾ ਕਿਵੇਂ ਦਾ ਲੱਗਿਆ, ਹਨਾ, ਤੇ ਜ਼ਰੂਰ ਤੁਸੀਂ ਵੀ ਟਰਾਈ ਕਰਿਓ, ਹਨਾ। ਚਲੋ ਜੀ, ਆਪਾਂ ਹੁਣ ਸਬਜ਼ੀ ਬਣਾ ਲਈਏ। ਲਓ ਜੀ, ਇੱਥੇ ਮੈਂ ਲੱਗੀ ਸੀ ਬਸ ਸਬਜ਼ੀ ਦੀ ਤਿਆਰੀ ਕਰਨ, ਤੇ ਆਪਾਂ ਇੱਥੇ ਹੀ ਆਪਣੀ ਵੀਡੀਓ ਦੀ ਕਰਦੇ ਹਾਂ ਵੀਡੀਓ ਦਾ ਕਰਦੇ ਹਾਂ ਐਂਡ। ਚੈਨਲ ਨੂੰ ਜੀ ਜੇਕਰ ਆਏ ਹੋ ਫਸਟ ਟਾਈਮ ਤਾਂ ਸਬਸਕ੍ਰਾਈਬ ਜ਼ਰੂਰ ਕਰ ਲਿਓ, ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਵੀ ਦੱਸਿਓ, ਤੇ ਮੇਰਾ ਪਕੌੜੇ ਬਣਾਉਣ ਦਾ ਤਰੀਕਾ, ਹਨਾ, ਉਹ ਵੀ ਮੈਨੂੰ ਕਮੈਂਟ ਕਰਕੇ ਦੱਸਿਓ ਵੀ ਤੁਹਾਨੂੰ ਕਿਵੇਂ ਦਾ ਲੱਗਿਆ। ਤੁਸੀਂ ਵੀ ਜ਼ਰੂਰ ਟਰਾਈ ਕਰਿਓ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।